ਧਿਰ ਇੰਨਾ ਕੁ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕਾ ਹੈ ਕਿ ਸਰਦਾਰ ਪਰਮਜੀਤ ਸਿੰਘ ਸਰਨਾ ਨੇ ਕੱਲ੍ਹ ਹੱਦਾਂ ਮੁਕਾਤੀ ਹੈ ਔਰ ਆਪਣੀ ਇਸ ਉਮਰ ਦੇ ਪੜਾਅ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੱਲ੍ਹ ਗੁੰਡਾਗਰਦੀ, ਜਿਸ ਤਰੀਕੇ ਦੇ ਨਾਲ ਆਪਣੀ ਸ਼ਬਦਾਵਲੀ ਵਰਤੀ ਹੈ, ਮੈਂ ਸਮਝਦਾ ਕਿ ਇਹੋ ਜਿਹੀ ਕੋਈ ਦੂਸਰੀ ਮਿਸਾਲ ਨਹੀਂ ਹੈ ਕਿ ਆਪਣੇ ਮੈਂਬਰ ਸਾਹਿਬਾਂ ਨੂੰ ਦੋ ਤਿੰਨਾਂ ਨੂੰ ਨਾਲ ਲੈ ਕੇ ਔਰ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਟਾਸਕ ਫੋਰਸ ਦੇ ਰੱਖੇ ਹੋਏ ਆ, ਉਹਨਾਂ ਮੁਲਾਜ਼ਮਾਂ ਨੂੰ ਨਾਲ ਲੈ ਕੇ ਫਤਿਹਾਬਾਦ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਾਪਰਟੀ ਹੈ, ਜਿੱਥੇ ਸਕੂਲ ਵੀ ਹੈ, ਜਿੱਥੇ ਇੱਕ ਕਾਲਜ ਦੇ ਨਾਮ ਦੇ ਉੱਤੇ ਸਟਰਕਚਰ ਵੀ ਖੜ੍ਹਾ ਕੀਤਾ ਗਿਆ, ਉਹਦੇ ਵਿੱਚ ਜਬਰਨ ਘੁਸਣ ਦੀ ਕੋਸ਼ਿਸ਼ ਕਰਤੀ ਔਰ ਜਿਸ ਵਕਤ ਉੱਥੇ ਦੇ ਚੌਕੀਦਾਰ ਨੇ ਗੇਟ ਬੰਦ ਕੀਤੇ ਹੋਏ ਸੀ, ਉਹਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਔਰ ਉੱਥੇ ਜਬਰਨ ਅੰਦਰ ਵੜ ਕੇ ਆਪਣੇ ਲੜਕਿਆਂ ਨੂੰ ਅੰਦਰ ਟਪਾ ਕੇ ਜਿਸ ਵਕਤ ਅੰਦਰ ਗਿਆ ਔਰ ਉੱਥੇ ਜਾ ਕੇ ਇਹਨਾਂ ਨੇ ਉਹ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਸੰਗਤ ਨੂੰ ਕਿ ਇਹ ਸਕੂਲ ਜਿਹੜੇ ਨੇ ਇਹ ਬੰਦ ਕਰਤੇ ਗਏ ਜੀ, ਦਿੱਲੀ ਕਮੇਟੀ ਦਾ ਫੇਲੀਅਰ ਹੋ ਗਿਆ। ਮੈਂ ਸਮਝਦਾ ਕਿ ਜੋ ਸਰਨਾ ਸਾਹਿਬ ਨੇ ਉੱਥੇ ਸ਼ਬਦਾਵਲੀ ਵਰਤੀ ਕਿ ਜੀ ਇੱਥੇ ਅਸੀਂ ਆ ਕੇ ਐਸਜੀਪੀਸੀ ਦੇ ਕੋਲੋਂ ਚਲਵਾਵਾਂਗੇ ਔਰ ਜਿੰਨੇ ਇੱਥੇ ਆ ਕੇ ਰੋਕਿਆ ਉਹ ਐਂਬੂਲੈਂਸਾਂ ਲੈ ਆਉਣ, ਮਤਲਬ ਸਰੇਆਮ ਗੁੰਡਾਗਰਦੀ, ਸਰੇਆਮ ਐਸਜੀਪੀਸੀ ਦਾ ਧੌਂਸ ਦੇਣਾ, ਐਸਜੀਪੀਸੀ ਨੂੰ ਵਰਤ ਕੇ ਦਿੱਲੀ ਕਮੇਟੀ ਦੇ ਅਦਾਰਿਆਂ ਦੇ ਉੱਤੇ ਕਬਜ਼ੇ ਕਰਨ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਸਾਰੇ ਸੋਸ਼ਲ ਮੀਡੀਆ ਤੇ ਨੇ। ਔਰ ਮੈਂ ਦੁਬਾਰਾ ਉਹ ਵੀਡੀਓ ਦਿਖਾਣ ਕੇ ਵੀ ਮੈਨੂੰ ਇਤਰਾਜ਼ ਹੁੰਦਾ ਕਿ ਸੰਗਤ ਇਤਰਾਜ਼ ਕਰੇਗੀ ਕਿ ਇਹ ਮਾਂ ਭੈਣਾਂ ਦੀਆਂ ਗਾਲਾਂ ਜਿਹੜੀਆਂ ਇਹਨਾਂ ਨੇ ਪਬਲਿਕ ਡੋਮੇਨ ਤੇ ਕੱਢੀਆਂ ਇਹੋ ਜਿਹੀ ਉਮਰ ਦੇ ਬੰਦੇ ਨੂੰ। ਮਗਰ ਮੈਂ ਅੱਜ ਸੰਗਤ ਜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿੰਨਾ ਕੁ ਦੋ ਮੂੰਹਾਂ ਸੱਪ ਨੇ, ਦੋ ਮੂੰਹੇ ਚਿਹਰੇ ਨੇ ਇਹਨਾਂ ਲੋਕਾਂ ਦੇ, ਕਿ ਇਹਨਾਂ ਦੀਆਂ ਹਰਕਤਾਂ ਕੀ ਨੇ ਔਰ ਕਿਸ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਬੀਗੜ ਦੀ ਉਸ ਜ਼ਮੀਨ ਦੇ ਉੱਤੇ, ਕਿਉਂਕਿ ਇਹਨਾਂ ਨੂੰ ਹੁਣ ਕੋਈ ਇੱਥੇ ਨਜ਼ਰ ਨਹੀਂ ਆਇਆ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਸੀਂ ਜਿੰਨਾ ਕੁ ਬਦਨਾਮ ਕਰ ਲਈਏ, ਉਸ ਪਾਸੇ ਵੱਲ ਲੱਗ ਪਏ। ਬੀਗੜ ਦੀ ਉਹ ਜਿਹੜੀ ਜਗ੍ਹਾ ਹੈ ਜਿਹੜੀ ਸਾਨੂੰ ਇੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਭਾਈ ਲੱਕੀ ਸ਼ਾਹ ਵਣਜਾਰਾ ਦੇ ਅਵਜ਼ ਦੇ ਵਿੱਚ ਪਹਿਲੇ ਮੁਲਤਾਨ ਦੇ ਵਿੱਚ ਮਿਲੀ ਸੀ, ਕੋਈ ਤਕਰੀਬਨ ਪੰਜ ਸੌ ਏਕੜ, ਔਰ ਉਸ ਤੋਂ ਬਾਅਦ ਜਦ ਪਾਰਟੀਸ਼ਨ ਤੋਂ ਬਾਅਦ ਇਹ ਜਗ੍ਹਾ ਜਿਹੜੀ ਹੈ ਦੋ ਸੌ ਸਤਾਸੀ ਏਕੜ ਦੇ ਕਰੀਬ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲੀ, ਜਿਹਦੇ ਵਿੱਚ ਉੱਥੇ ਸਕੂਲ ਵੀ ਬਣਿਆ ਹੋਇਆ, ਉੱਥੇ ਬਿਲਡਿੰਗ ਦਾ ਸਟਰਕਚਰ ਖੜਾ ਕੀਤਾ ਗਿਆ ਕਾਲਜ ਦੇ ਨਾਮ ਦੇ ਉੱਤੇ। ਔਰ ਜਿਹੜੀ ਇਹਨਾਂ ਲੋਕਾਂ ਨੇ ਆਪਣੇ ਸਮਿਆਂ ਦੇ ਵਿੱਚ ਠੇਕੇ ਤੇ ਦੇ ਦਿੱਤੀਆਂ, ਤਕਰੀਬਨ ਉੱਥੇ ਚਾਲੀ ਪੰਜਾਹ ਕਿੱਲੇ ਦੇ ਇਲਾਵਾ ਬਾਕੀ ਸਾਰੀ ਜਿਹੜੀ ਜ਼ਮੀਨ ਹੈ ਉਹ ਇਹਨਾਂ ਨੇ ਠੇਕਿਆਂ ਤੇ ਦਿੱਤੀ ਹੈ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਇਸ ਸਕੂਲ ਦਾ ਨੀਂਹ ਪੱਥਰ ਰੱਖਿਆ ਔਰ ਦੋ ਹਜ਼ਾਰ ਅਠਾਰਾਂ ਤੱਕ ਸਰਦਾਰ ਪਰਮਜੀਤ ਸਿੰਘ ਸਰਨਾ ਤੇ ਮਨਜੀਤ ਸਿੰਘ ਜੀਕੇ ਦੀ ਕਮੇਟੀ ਰਹੀ ਹੈ। ਇਹ ਜਿਹੜੀਆਂ ਕਮੇਟੀਆਂ ਨੇ ਉਸ ਵਕਤ ਘਾਣ ਕੀਤਾ। ਦੋ ਹਜ਼ਾਰ ਇੱਕੀ ਦੇ ਵਿੱਚ ਜਿਸ ਵਕਤ ਕੋਰੋਨਾ ਕਾਲ ਆਇਆ, ਉੱਥੇ ਜਿਹੜਾ ਦੋ ਸੌ ਢਾਈ ਸੌ ਬੱਚਾ ਸਿਰਫ ਪੜ੍ਹਦਾ ਸੀ, ਉਹ ਬੱਚੇ ਉਸ ਤੋਂ ਬਾਅਦ ਉੱਥੋਂ ਹਟ ਗਏ। ਔਰ ਜਦ ਤੋਂ ਅਸੀਂ ਸੇਵਾ ਸੰਭਾਲ ਕੀਤੀ ਹੈ, ਜਦ ਅਸੀਂ ਪੁਰਾਣੇ ਰਿਕਾਰਡ ਖੰਗਾਲੇ ਹੈ, ਪੁਰਾਣੀਆਂ ਸਾਰੀਆਂ ਦੇਖੀਆਂ ਕਿ ਕਦੀ ਵੀ ਇਸ ਤੋਂ ਵੱਧ ਸਟਰੈਂਥ ਨਹੀਂ ਹੋ ਪਾ ਰਹੀ, ਉਹਦੇ ਖਰਚੇ ਸਾਨੂੰ ਜਿਹੜੇ ਨੇ ਉਹ ਜ਼ਿਆਦਾ ਪੈ ਰਹੇ ਨੇ, ਮਗਰ ਉੱਥੇ ਬੱਚਿਆਂ ਨੂੰ ਪ੍ਰੇਰਿਤ ਕਰਕੇ ਉਹ ਸਕੂਲਾਂ ਦੇ ਵਿੱਚ ਲਿਆਉਣਾ ਜਿਹੜਾ ਇੱਕ ਬਹੁਤ ਵੱਡਾ ਇੱਕ ਟਾਸਕ ਵੀ ਹੈ। ਔਰ ਉੱਥੇ ਦੀ ਜਿੱਥੇ ਸਿੱਖ ਸੰਗਤ ਵੀ ਉੱਥੇ ਜਿਹੜੀ ਹੈ ਘਟਦੀ ਜਾ ਰਹੀ ਹੈ। ਮਗਰ ਇਹਨਾਂ ਨੇ ਇਸ ਤਰੀਕੇ ਦੇ ਨਾਲ ਕੱਲ ਫਰੇਮ ਕਰਕੇ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਜੀ ਦਿੱਲੀ ਕਮੇਟੀ ਦਾ ਜਿਸ ਤਰ੍ਹਾਂ ਬਹੁਤ ਵੱਡਾ ਫੇਲੀਅਰ ਹੈ। ਮੈਂ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਦੇ ਵਿੱਚ, ਸੰਨ ਦੋ ਹਜ਼ਾਰ ਦੇ ਵਿੱਚ ਇਹ ਇਹਨਾਂ ਨੇ ਇੱਕ ਕੰਸਟਰਕਸ਼ਨ ਸ਼ੁਰੂ ਕੀਤੀ। ਦੋ ਹਜ਼ਾਰ ਦੋ ਦੇ ਵਿੱਚ ਨਰਸਰੀ ਬਲਾਕ ਬਣਾਇਆ ਜਿਹੜਾ ਕਦੀ ਸ਼ੁਰੂ ਹੀ ਨਹੀਂ ਹੋਇਆ। ਮੈਂ ਫਿਰ ਰਿਪੀਟ ਕਰ ਰਿਹਾ ਕਿ ਨਰਸਰੀ ਬਲਾਕ ਕਦੀ ਇਹਨਾਂ ਦਾ ਕਦੀ ਸ਼ੁਰੂ ਨਹੀਂ ਹੋਇਆ। ਪ੍ਰਾਇਮਰੀ ਸੈਕਸ਼ਨ ਦੇ ਬੱਚੇ ਜਿੱਥੋਂ ਕੋਈ ਫੇਲ ਹੋ ਕੇ ਆ ਜਾਂਦਾ, ਕੋਈ ਜਿਹੜੇ ਫੀਸਾਂ ਨਹੀਂ ਦੇ ਪਾਉਂਦੇ, ਇਹਨਾਂ ਨੇ ਪ੍ਰਾਇਮਰੀ ਸੈਕਸ਼ਨ ਦੇ ਬੱਚੇ ਲੈ ਕੇ ਆਏ
ਇਹ ਬਣਾਉਣਾ ਸੀ, ਇਹ ਇਹਦਾ ਜਿਹੜਾ ਪ੍ਰੋਜੈਕਟ।
ਲੈ ਕੇ ਆਏ ਔਰ ਉਹਦੇ ਵਿੱਚ ਦੋ ਸੌ ਢਾਈ ਸੌ ਤੋਂ ਉੱਤੇ ਕਦੀ ਬੱਚਾ ਨਹੀਂ ਹੋਇਆ। ਕਾਲਜ ਦੀ ਬਿਲਡਿੰਗ ਇਹਨਾਂ ਨੇ ਦੋ ਹਜ਼ਾਰ ਨੌ 'ਚ ਸ਼ੁਰੂ ਕੀਤੀ, ਜਿਹੜੀ ਕਿ ਬਿਲਕੁਲ ਉੱਥੇ ਕੰਪਲੀਟ ਨਹੀਂ ਹੋ ਸਕੀ। ਔਰ ਇਹਨਾਂ ਨੇ ਜਿਸ ਦਿਨ ਇਹਦਾ ਨੀਂਹ ਪੱਥਰ ਰੱਖਿਆ, ਉਹ ਉਸ ਦਿਨ ਇਹਨਾਂ ਨੇ ਉੱਥੇ ਫੈਸਲਾ ਲਿਆ ਕਿ ਸ਼੍ਰੀ ਗੁਰੂ ਤੇਗ ਬਹਾਦਰ ਇੰਟਰਨੈਸ਼ਨਲ ਪਬਲਿਕ ਸਕੂਲ, ਜਿਸ ਵਿੱਚ ਹੇਠ ਲਿਖੇ ਪ੍ਰਬੰਧ ਕੀਤੇ ਜਾਣਗੇ: ਮਿਡਲ ਅਤੇ ਸੀਨੀਅਰ ਸੈਕੰਡਰੀ ਸਕੂਲ ਛੇਵੀਂ ਕਲਾਸ ਤੋਂ ਬਾਰ੍ਹਵੀਂ ਕਲਾਸ ਤੱਕ, ਜਿਸ ਵਿੱਚ ਬਿਆਲੀ ਸੈਕਸ਼ਨ ਹੋਣਗੇ, ਜਿਨ੍ਹਾਂ ਵਿੱਚ ਸਾਇੰਸ, ਕਾਮਰਸ, ਆਰਟ, ਵੋਕੇਸ਼ਨ ਦੀ ਪੜ੍ਹਾਈ ਦਾ ਪ੍ਰਬੰਧ ਹੋਵੇਗਾ ਅਤੇ ਸਾਇੰਸ ਨਿਬਾਣੀ ਲਾਇਬ੍ਰੇਰੀ, ਜਿਹੜੀ ਕੰਪਿਊਟਰ ਰੂਮ ਹੋਣਗੇ। ਇਹ ਸਾਰੀ ਚੀਜ਼ ਲਿਖੀ ਗਈ। ਪ੍ਰਾਇਮਰੀ ਸਕੂਲ ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ। ਇਹ ਗੱਲਾਂ ਤੇ ਇਹਨਾਂ ਨੇ ਬੜੀਆਂ ਵੱਡੀਆਂ ਵੱਡੀਆਂ ਉੱਥੇ ਲਿਖਿਆ, ਮਗਰ ਬੜੀ ਅਫਸੋਸ ਦੀ ਗੱਲ ਕਿ ਜਿਸ ਤਰੀਕੇ ਦੇ ਨਾਲ ਇਸ ਸਕੂਲ ਦਾ ਸਿਰਫ ਪਰਪਸ ਇਹਨਾਂ ਦਾ ਸੀ ਕਿ ਜਿਹੜੀਆਂ ਅਸੀਂ ਕੰਸਟਰਕਸ਼ਨ ਕਰਾਉਣੀ ਹੈ, ਆਪਣੇ ਚਹੇਤਿਆਂ ਨੂੰ ਦੇ ਕੇ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ ਦੀ ਦੁਰਵਰਤੋਂ ਕਰ ਸਕੀਏ। ਔਰ ਬੜੀ ਹੈਰਾਨੀ ਦੀ ਗੱਲ, ਜਦ ਦੋ ਉੱਨੀ ਸੌ ਛਿਆਨਵੇਂ ਤੋਂ ਬਾਅਦ ਉੱਨੀ ਸੌ ਅਠਾਨਵੇਂ ਦੇ ਵਿੱਚ ਕਮੇਟੀ ਬਣਦੀ ਹੈ, ਉਸ ਵਕਤ ਦੇ ਪ੍ਰਧਾਨ ਸਰਦਾਰ ਜਸਵੰਤ ਸਿੰਘ ਸੇਠੀ, ਜਿਹੜੇ ਉਸ ਵਕਤ ਚੇਅਰਮੈਨ ਸੀ, ਉਹਨਾਂ ਦੀ ਕਮੇਟੀ ਇਹ ਮਤਾ ਪਾਸ ਕਰਦੀ ਹੈ ਜਿਹਦੇ ਵਿੱਚ ਭਜਨ ਸਿੰਘ ਵਾਲੀਆ ਜੀ ਖ- ਖਜ਼ਾਨਚੀ ਸੀ ਉਸ ਸਕੂਲ ਦੇ, ਜਤਿੰਦਰ ਸਿੰਘ ਸਾਹਨੀ ਚੇਅਰਮੈਨ ਬਿਲਡਿੰਗ ਸੀ। ਉਹਦੇ ਵਿੱਚ ਸਰਦਾਰ ਜਸਵੰਤ ਸਿੰਘ ਸੇਠੀ, ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਅਤੇ ਚੇਅਰਮੈਨ ਸ਼੍ਰੀ ਗੁਰੂ ਤੇਗ ਬਹਾਦਰ ਇੰਟਰਨੈਸ਼ਨਲ ਪਬਲਿਕ ਸਕੂਲ ਬੀਗੜ, ਜ਼ਿਲ੍ਹਾ ਫਤਿਹਾਬਾਦ ਨੇ ਆਪਣਾ ਨਿੱਜੀ ਵਿਚਾਰ ਰੱਖਿਆ ਕਿ ਬੇਸ਼ੱਕ ਦਿੱਲੀ ਵਿਖੇ ਮੌਜੂਦ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੀ ਦੇਖਭਾਲ ਕਮੇਟੀ ਵੱਲੋਂ ਹੀ ਕੀਤੀ ਜਾਂਦੀ ਹੈ, ਜਿਨ੍ਹਾਂ ਵਿੱਚ ਸਕੂਲਾਂ ਅੰਦਰ ਹੋਣ ਵਾਲੇ ਇਮਾਰਤਾਂ ਦੇ ਨਵੇਂ ਕੰਮ ਵੀ ਸ਼ਾਮਿਲ ਹੁੰਦੇ ਹਨ, ਪਰ ਇਸ ਦੇ ਬਾਵਜੂਦ ਵੀ ਇਹ ਸਕੂਲ ਘਾਟੇ ਵਿੱਚ ਜਾਂਦੇ ਹਨ। ਮੈਂ ਦੁਬਾਰਾ ਪੜ੍ਹ ਰਿਹਾ ਕਿ ਉਸ ਦੇ ਬਾਵਜੂਦ ਵੀ ਇਹ ਸਕੂਲ ਘਾਟੇ ਵਿੱਚ ਜਾਂਦੇ ਹਨ। ਹਾਲਾਂਕਿ ਸਕੂਲਾਂ ਵਿਖੇ ਹੋਣ ਵਾਲੇ ਅਜਿਹੇ ਖਰਚੇ ਦਾ ਭਾਰ ਪੂਰੇ ਪੂਰੇ ਤੌਰ ਤੇ ਕਮੇਟੀ ਹੀ ਚੁੱਕਦੀ ਹੈ, ਜਿਸ ਦਾ ਕਿ ਇੱਕੋ ਇੱਕ ਸਰੋਤ ਗੁਰੂ ਘਰ ਦਾ ਗੋ- ਗੋਲਕ ਹੀ ਹੈ, ਪਰੰਤੂ ਫਿਰ ਵੀ ਇਸ ਦੇ ਇਵਜ ਕਮੇਟੀ ਨੂੰ ਇਹਨਾਂ ਸਕੂਲਾਂ ਵੱਲੋਂ ਸਿਵਾਏ ਘਾਟੇ ਦੇ ਕੁਝ ਹਾਸਲ ਨਹੀਂ ਹੁੰਦਾ। ਇਹ ਮਤਾ ਜਿਹੜਾ ਹੈ ਅਠਾਈ ਦਸ ਉੱਨੀ ਸੌ ਅਠਾਨਵੇਂ ਦੇ ਵਿੱਚ ਜਸਵੰਤ ਸਿੰਘ ਸੇਠੀ ਦੀ ਕਮੇਟੀ ਨੇ ਔਰ ਸਕੂਲ ਦੇ ਚੇਅਰਮੈਨ ਸਾਹਿਬ ਨੇ ਪਾਇਆ। ਉਹਦੇ ਵਿੱਚ ਲਿਖਿਆ, ਸਾਡੇ ਸਕੂਲ ਵਿੱਚ ਪਹਿਲੀ ਇਹ ਵੀ ਜ਼ਰੂਰਤ ਨਾਲੋਂ ਜ਼ਿਆਦਾ ਸਟਾਫ ਭਰਤੀ ਕ- ਕਰ ਰੱਖਿਆ ਹੈ, ਜੋ ਸਰਨਾ ਸਾਹਿਬ ਦੀ ਸ਼ੁਰੂ ਤੋਂ ਮੋਡਸ ਆਪਰੈਂਡੀ ਰਹੀ ਹੈ। ਅਸੀਂ ਵੀ ਕਹਿੰਦੇ ਰਹੇ ਹਾਂ ਔਰ ਮਨਜੀਤ ਸਿੰਘ ਜੀ ਕੇ ਵੀ ਪਹਿਲੇ ਬੋਲਦਾ ਸੀ, ਹੁਣ ਉਹਨੇ ਮੂੰਹ ਦੇ ਵਿੱਚ ਫੈਵੀਕੋਲ ਲਾ ਲਿਆ ਕਿ ਸ- ਉਹਨਾਂ ਨੇ, ਜਸਵੰਤ ਸਿੰਘ ਸੇਠੀ ਸਾਹਿਬ ਨੇ ਪਹਿਲੀ ਲਿਖਿਆ ਕਿ ਸਾਡੇ ਸਕੂਲ ਵਿੱਚ ਪਹਿਲਾਂ ਹੀ ਜ਼ਰੂਰਤ ਨਾਲੋਂ ਜ਼ਿਆਦਾ ਸਟਾਫ ਭਰਤੀ ਕੀਤਾ ਰੱਖਿਆ ਹੈ, ਜਿਸ ਦਾ ਬੋਝ ਸਿਰਫ ਸਾਡੇ ਗੁਰੂ ਘਰ ਦੀ ਗੋਲਕ ਤੇ ਹੀ ਪੈ ਰਿਹਾ ਹੈ। ਇਸ ਤੋਂ ਇਹਨਾਂ ਕਈ ਸਕੂਲਾਂ ਦੇ ਚੇਅਰਮੈਨ ਆਪਣੇ ਤੌਰ ਤੇ ਸਕੂਲਾਂ ਵਿੱਚ ਕਮੇਟੀ ਦੇ ਖਰਚੇ ਉੱਤਮ ਉੱਤੇ ਕੰਮ ਕਰਵਾਏ ਜਾਂਦੇ ਹਨ। ਇਹਨਾਂ ਕਾਰਨ ਕਰਕੇ ਸਾਡੇ ਸਕੂਲਾਂ ਦਾ ਬਜਟ ਕਾਫੀ ਜ਼ਿਆਦਾ ਬਣਦਾ ਹੈ। ਪ੍ਰਧਾਨ ਸਾਹਿਬ ਨੇ ਆਪਣਾ ਨਿੱਜੀ ਵਿਚਾਰ ਪ੍ਰਗਟਾਇਆ। ਮੈਂ ਦੱਸ ਰਿਹਾ ਅਠਾਈ ਅਕਤੂਬਰ ਦੋ ਹਜ਼ਾਰ ਅਠਾਨਵੇਂ ਦੀ ਗੱਲ ਕਿ ਪ੍ਰਧਾਨ ਸਾਹਿਬ ਉਸ ਵਕਤ ਦੇ ਸਰਦਾਰ ਜਸਵੰਤ ਸਿੰਘ ਸੇਠੀ ਜੀ, ਉਹਨਾਂ ਨੇ ਆਪਣਾ ਨਿੱਜੀ ਵਿਚਾਰ ਪ੍ਰਗਟਾਇਆ ਕਿ ਜਦੋਂ ਦਿੱਲੀ ਸਿੱਖ ਗੁਰਦੁਆਰਾ ਦਿੱਲੀ ਵਿਖੇ ਮੌਜੂਦ ਸਾਡੇ ਪਬਲਿਕ ਸਕੂਲ ਉੱਪਰ ਕਮੇਟੀ ਦਾ ਨਿਰ- ਨਿਯੰਤਰਣ ਰੱਖਣਾ ਔਖਾ ਹੋ ਰਿਹਾ ਹੈ, ਤਾਂ ਫਿਰ ਦਿੱਲੀ ਤੋਂ ਬਾਹਰ ਬੀਗੜ ਹਰਿਆਣਾ ਵਰਗੀ ਥਾਂ ਉੱਤੇ ਸਕੂਲ ਦਾ ਅਨੁਸ਼ਾਸਨ ਕਾਇਮ ਰੱਖਣਾ ਸਿੱਖੀ ਸੱਭਿਆਚਾਰਕ ਅਤੇ ਮਰਿਆਦਾ ਬਣਾਈ ਰੱਖਣ ਦਾ ਬੇਸ਼ੱਕ ਹੀ ਇੱਕ ਵੱਡੀ ਚੁਣੌਤੀ ਹੋ ਸਕਦੀ ਹੈ। ਦਿੱਲੀ ਤੋਂ ਬਾਹਰ ਫਤਿਹਾਬਾਦ ਸਕੂਲ ਤੋਂ ਵਿਚਾਰ ਕਰਨ ਤੋਂ ਪਹਿਲਾਂ ਇਹਨਾਂ ਸਾਰੀਆਂ ਗੱਲਾਂ ਤੇ ਵਿਚਾਰ ਕਰਨਾ ਚਾਹੀਦਾ ਸੀ, ਪਰ ਨਹੀਂ ਕੀਤਾ ਗਿਆ। ਮੇਰੀ ਨਿੱਜੀ ਰਾਏ ਹੈ ਕਿ ਉੱਥੇ ਖਰਚਾ ਕਰਨਾ ਇੰਨਾ ਲਾਹੇਵੰਦ ਨਹੀਂ ਹੋਵੇਗਾ। ਇਹ ਉਸ ਵਕਤ ਜਦ ਬਾਕੀ ਸਾਰੀ ਕਮੇਟੀ ਸਰਨਾ ਸਾਹਿਬ ਦੀ ਆਪਣੀ ਹੈ, ਉਹਦੇ ਵਿੱਚ ਪ੍ਰਧਾਨ ਸਰਦਾਰ ਜਸਵੰਤ ਸਿੰਘ ਸੇਠੀ ਜੀ ਆਪਣਾ ਨਿੱਜੀ ਇਹ ਅ, ਉਹਦੇ ਵਿੱਚ ਸਾਰੀ ਕਮੇਟੀ ਇਹਦਾ ਫੈਸਲਾ ਲੈ ਕੇ ਇਹਦੇ ਵਿੱਚ ਉਹਨਾਂ ਦਾ ਓਪੀਨੀਅਨ ਲਿਖਿਆ ਗਈ ਹੈ ਕਿ ਇਸ ਉਸ ਵਕਤ ਵੀ ਸਰਦਾਰ ਪਰਮਜੀਤ ਸਿੰਘ ਸਰਨਾ ਨੇ ਆਪਣੀ ਮਨਮਾਨੀਆਂ ਕੀਤੀਆਂ ਔਰ ਜਿੱਥੇ ਪੋਟੈਂਸ਼ੀਅਲ ਨਹੀਂ ਹੈ, ਜਿੱਥੇ ਬੱਚੇ ਨਹੀਂ ਆ ਸਕਦੇ, ਉਹਨਾਂ ਥਾਵਾਂ ਤੇ ਜਾ ਕੇ ਸਕੂਲ ਖੋਲ੍ਹਣ ਦਾ ਸਿਰਫ ਇੱਕੋ ਇੱਕ ਮਕਸਦ ਹੈ ਕਿ ਆਪਣੇ ਔਰ ਆਪਣੇ ਪਰਿਵਾਰ ਵਾਲਿਆਂ ਨੂੰ ਉਹਨਾਂ ਨੂੰ ਨਿੱਜੀ ਫਾਇਦੇ ਪਹੁੰਚਾਉਣੇ। ਔਰ ਇਹ ਇਕੱਲਾ ਇੱਥੇ ਨਹੀਂ ਇਹਨਾਂ ਨੇ ਕੀਤਾ, ਇਹੋ ਜਿਹੇ ਹੋਰ ਬੜੇ ਐਗਜ਼ਾਮਪਲ ਨੇ। ਅਸੀਂ ਨਹੀਂ ਚਾਹੁੰਦੇ ਸੀ ਕਿ ਬਾਰ-ਬਾਰ ਸੰਗਤਾਂ ਨੂੰ ਇਹਨਾਂ ਦੇ ਬਾਰੇ ਦਸੀਏ, ਕਿਉਂਕਿ ਮੈਨੂੰ ਲੱਗਦਾ ਹੈ ਕਿ ਦਰਗਾਹ ਦੇ ਵਿੱਚ ਜਾਣ ਦੇ ਸਮੇਂ ਤੋਂ ਪਹਿਲੇ ਬੰਦਾ ਘ- ਘੱਟ ਤੋਂ ਘੱਟ ਮੁਖ ਉਜਲ ਕਰਕੇ ਜਾਏ, ਮਗਰ ਇਹ ਮ- ਸਾਨੂੰ ਬਾਰ-ਬਾਰ ਜਿਹੜਾ ਹੈ ਮਜਬੂਰ ਕਰ ਰਹੇ ਹੈ।